ਰਾਤ ਦੇ 12-1 ਵਜੇ ਜਦੋਂ ਸਭ ਸੌਂ ਰਹੇ ਹੁੰਦੇ ਹਨ, ਪਰ ਤੁਹਾਡੇ ਦਿਲ ਅਤੇ ਦਿਮਾਗ ਵਿੱਚ ਇੱਕ ਜੰਗ ਚੱਲ ਰਹੀ ਹੁੰਦੀ ਹੈ। ਇੱਕ ਪਾਸੇ ਡਿਪਰੈਸ਼ਨ ਹੈ ਜੋ ਤੁਹਾਨੂੰ ਵੰਗਾਰਦਾ ਹੈ ਅਤੇ ਕਹਿੰਦਾ ਹੈ, ਤੂੰ ਕੁਝ ਵੀ ਨਹੀਂ ਕਰ ਸਕਦਾ, ਤੂੰ ਕਦੇ ਸਫਲ ਨਹੀਂ ਹੋ ਸਕਦਾ ਜ਼ਿੰਦਗੀ ਵਿੱਚ। ਅਤੇ ਦੂਜੇ ਪਾਸੇ ਹੈ ਚਿੰਤਾ, ਜੋ ਤੁਹਾਡੇ ਆਉਣ ਵਾਲੇ ਭਵਿੱਖ ਦਾ ਡਰ ਦਿਖਾਉਂਦੀ ਹੈ। ਚਿੰਤਾ ਹਮੇਸ਼ਾ ਹੀ ਤੁਹਾਨੂੰ ਡਰਾਉਂਦੀ ਰਹਿੰਦੀ ਹੈ। ਕੱਲ੍ਹ ਕੀ ਹੋਵੇਗਾ, ਲੋਕ ਕੀ ਕਹਿਣਗੇ, ਜੇ ਹਾਰ ਗਿਆ ਤਾਂ ਜ਼ਿੰਦਗੀ 'ਚ ਕੀ ਹੋਵੇਗਾ, ਜੇ ਸੁਪਨੇ ਨਾ ਪੂਰੇ ਹੋਏ ਤਾਂ ਕੀ ਹੋਵੇਗਾ। ਇਹ ਹਮੇਸ਼ਾ ਹੀ ਤੁਹਾਨੂੰ ਇਹਨਾਂ ਗੱਲਾਂ ਵਿੱਚ ਉਲਝਾਈ ਰੱਖਦੀ ਹੈ। ਚਿੰਤਾ ਅਤੇ ਡਿਪਰੈਸ਼ਨ ਦੋਵੇਂ ਹੀ ਤੁਹਾਡੇ ਦਿਮਾਗ ਦੇ ਕਮਰੇ ਵਿੱਚ ਬੈਠ ਜਾਂਦੇ ਹਨ ਅਤੇ ਹੌਲੀ-ਹੌਲੀ ਤੁਹਾਡੀ ਹਿੰਮਤ, ਤੁਹਾਡਾ ਵਿਸ਼ਵਾਸ ਅਤੇ ਤੁਹਾਡੇ ਸੁਪਨੇ ਖਾਣ ਲੱਗ ਜਾਂਦੇ ਹਨ। ਪਰ ਅਸਲ ਗੱਲ ਇਹ ਹੈ, ਡਿਪਰੈਸ਼ਨ ਅਤੇ ਚਿੰਤਾ ਤੁਹਾਨੂੰ ਤੋੜਨ ਲਈ ਨਹੀਂ ਹੁੰਦੇ, ਇਹ ਤੁਹਾਨੂੰ ਸਿਖਾਉਣ ਲਈ ਹੁੰਦੇ ਹਨ। ਇਹ ਵੀ ਦੋ ਪ੍ਰਕਾਰ ਦੇ ਹੁੰਦੇ ਹਨ, ਅੱਗੇ ਉਹੀ ਆਪਾਂ ਗੱਲ ਕਰਾਂਗੇ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ, ਇਹ ਦੋਵੇਂ ਤੁਹਾਡੇ ਦੁਸ਼ਮਣ ਹਨ ਜਾਂ ਸਾਥੀ। ਦੁਸ਼ਮਣ ਤੁਹਾਨੂੰ ਕਿਵੇਂ ਹਰਾਉਂਦੇ ਹਨ ਅਤੇ ਤੁਸੀਂ ਉਹਨਾਂ ਨੂੰ ਕਿਵੇਂ ਹਰਾ ਕੇ ਆਪਣੀ ਜ਼ਿੰਦਗੀ ਨੂੰ ਨਵੇਂ ਰਾਹ ਤੇ ਲੈ ਜਾ ਸਕਦੇ ਹੋ। ਡਿਪਰੈਸ਼ਨ ਤੁਹਾਡਾ ਦੁਸ਼ਮਣ ਨਹੀਂ, ਇੱਕ ਸੰਦੇਸ਼ਵਾਹਕ ਹੈ। ਭਾਵ ਜਦੋਂ ਤੁਸੀਂ ਖੁਸ਼ ਨਹੀਂ ਰਹਿੰਦੇ, ਮਨ ਖਾਲੀ ਜਿਹਾ ਲੱਗਦਾ ਹੈ, ਤਾਂ ਇਹ ਸਿਗਨਲ ਹੈ ਕਿ ਤੁਹਾਡੀ ਜ਼ਿੰਦਗੀ ਵਿੱਚ ਕੁਝ ਬਦਲਾਅ ਦੀ ਲੋੜ ਹੈ। ਇਹ ਤੁਹਾਨੂੰ ਸਿਗਨਲ ਦਿੰਦਾ ਹੈ। ਇਹ ਉਸੇ ਤਰ੍ਹਾਂ ਕੰਮ ਕਰਦਾ ਹੈ ਜਿਵੇਂ ਤੁਹਾਡੀ ਫੋਨ ਦੀ ਬੈਟਰੀ, ਉਹ ਡਿਸਚਾਰਜ ਹੋਣ ਤੋਂ ਪਹਿਲਾਂ ਹੀ ਤੁਹਾਨੂੰ ਸਿਗਨਲ ਦੇਣ ਲੱਗ ਜਾਂਦੀ ਹੈ। ਡਿਪਰੈਸ਼ਨ ਸਾਨੂੰ ਦੱਸਦਾ ਹੈ ਕਿ ਅਸੀਂ ਅਜੇ ਵੀ ਉਹ ਜ਼ਿੰਦਗੀ ਨਹੀਂ ਜੀ ਸਕਦੇ ਜੋ ਤੁਹਾਡੇ ਦਿਮਾਗ ਅਤੇ ਦਿਲ ਨੂੰ ਖੁਸ਼ੀ ਦੇ ਸਕਦੀ ਹੈ, ਜੋ ਤੁਹਾਡੀ ਜ਼ਿੰਦਗੀ ਨੂੰ ਸਵਾਰ ਸਕਦੀ ਹੈ। ਤੇ ਦੂਜੀ ਜਿਹੜੀ ਹੈ, ਚਿੰਤਾ ਹਮੇਸ਼ਾ ਭਵਿੱਖ ਨਾਲ ਜੁੜੀ ਹੁੰਦੀ ਹੈ। ਇਹ ਆਉਣ ਵਾਲੇ ਭਵਿੱਖ ਬਾਰੇ ਸੋਚਦੀ ਹੈ। ਜਦੋਂ ਤੁਸੀਂ ਬਚਪਨ ਵਿੱਚ ਖੇਡਦੇ ਸੀ, ਕੀ ਤੁਹਾਨੂੰ ਕਦੇ ਭਵਿੱਖ ਦੀ ਚਿੰਤਾ ਸੀ? ਕੀ ਤੁਹਾਨੂੰ ਕਦੇ ਆਉਣ ਵਾਲੇ ਭਵਿੱਖ ਦੀ ਚਿੰਤਾ ਹੁੰਦੀ ਸੀ? ਤੁਸੀਂ ਸਿੱਧਾ ਸਿੱਧਾ ਕਹੋਗੇ ਨਹੀਂ। ਪਰ ਜਿਵੇਂ ਜਿਵੇਂ ਅਸੀਂ ਵੱਡੇ ਹੋਏ, ਅਸੀਂ ਭਵਿੱਖ ਦੇ ਡਰਾਂ ਵਿੱਚ ਫਸ ਗਏ। ਯਾਦ ਰੱਖੋ, ਚਿੰਤਾ ਕਦੇ ਵੀ ਵਰਤਮਾਨ ਦੀ ਨਹੀਂ ਹੁੰਦੀ, ਇਹ ਸਿਰਫ ਕੱਲ੍ਹ ਦੀ ਕਲਪਨਾ ਹੁੰਦੀ ਹੈ। ਤੀਜਾ ਜਿਹੜਾ ਹੈ, ਗੱਲ ਕਰਨ ਤੋਂ ਨਾ ਡਰੋ। ਅਸੀਂ ਸੋਚਦੇ ਹਾਂ ਕਿ ਲੋਕ ਕੀ ਕਹਿਣਗੇ ਤੇ ਅਸੀਂ ਆਪਣੇ ਜਜ਼ਬਾਤ ਦਬਾ ਲੈਂਦੇ ਹਾਂ, ਪਰ ਦਬਿਆ ਹੋਇਆ ਦਰਦ ਹਮੇਸ਼ਾ ਅੰਦਰੋਂ ਅੰਦਰੀ ਸੜਦਾ ਹੈ। ਕਦੇ ਆਪਣੇ ਪਰਿਵਾਰ ਅਤੇ ਕਦੇ ਦੋਸਤਾਂ ਜਾਂ ਕਿਸੇ ਭਰੋਸੇਯੋਗ ਬੰਦੇ ਨਾਲ ਖੁੱਲ੍ਹ ਕੇ ਗੱਲ ਕਰੋ। ਯਾਦ ਰੱਖੋ, ਦਰਦ ਵੰਡਣ ਨਾਲ ਘੱਟ ਹੁੰਦਾ ਹੈ ਅਤੇ ਖੁਸ਼ੀਆਂ ਵੰਡਣ ਨਾਲ ਵੱਧ ਹੁੰਦੀਆਂ ਹਨ। ਅਤੇ ਜਿਹੜਾ ਚੌਥਾ ਹੈ, ਛੋਟੇ-ਛੋਟੇ ਕਦਮਾਂ ਦੇ ਨਾਲ ਸ਼ੁਰੂ ਕਰੋ, ਛੋਟੇ ਸਫ਼ਰ ਤੋਂ ਸ਼ੁਰੂ ਕਰੋ। ਡਿਪਰੈਸ਼ਨ ਕਹਿੰਦਾ ਹੈ ਤੂੰ ਕੁਝ ਨਹੀਂ ਕਰ ਸਕਦਾ, ਤੇ ਜਿਹੜੀ ਤੁਹਾਡੀ ਚਿੰਤਾ ਕਹਿੰਦੀ ਹੈ ਜੇ ਗਲਤ ਹੋ ਗਿਆ ਤਾਂ। ਇਹ ਦੋਵਾਂ ਦੇ ਵਿਚਾਰ ਆਪਸ ਵਿੱਚ ਨਹੀਂ ਮਿਲਦੇ, ਚਿੰਤਾ ਦੇ ਅਤੇ ਡਿਪਰੈਸ਼ਨ ਦੇ। ਸੋ ਇੱਥੇ ਦਿਮਾਗ ਨਾਲ ਕੰਮ ਲਓ।
ਇੱਥੇ ਤੁਸੀਂ ਇੱਕ ਛੋਟਾ ਜਿਹਾ ਕਦਮ ਚੁੱਕੋ, ਸਵੇਰੇ 10 ਮਿੰਟ ਉੱਠ ਕੇ ਰਨਿੰਗ ਕਰਨੀ ਅਤੇ ਪੋਜ਼ਿਟਿਵ ਸੋਚਣਾ, ਆਪਣੀ ਰੂਹ ਨੂੰ ਪਸੰਦ ਆਉਂਦਾ ਗਾਣਾ ਸੁਣਨਾ, ਅਕਾਲ ਪੁਰਖ ਦਾ ਜਾਪ ਕਰਨਾ। ਛੋਟੇ-ਛੋਟੇ ਕਦਮ ਹੀ ਵੱਡੇ ਬਦਲਾਅ ਬਣਾਉਂਦੇ ਹਨ। ਸਭ ਤੋਂ ਵੱਡੀ ਜਿਹੜੀ ਗੱਲ ਹੈ, ਆਪਣੀ ਤੁਲਨਾ ਕਿਸੇ ਦੇ ਨਾਲ ਨਾ ਕਰੋ। ਡਿਪਰੈਸ਼ਨ ਅਤੇ ਚਿੰਤਾ ਦਾ ਸਭ ਤੋਂ ਵੱਡਾ ਹਥਿਆਰ ਹੈ ਕੰਪੈਰੀਜ਼ਨ। ਜਦ ਤੁਸੀਂ ਆਪਣੇ ਆਪ ਨੂੰ ਦੂਜਿਆਂ ਨਾਲ ਤੋਲਣਾ ਛੱਡ ਦਿੰਦੇ ਹੋ, ਤਾਂ ਅੱਧੀ ਚਿੰਤਾ ਉੱਥੇ ਹੀ ਖਤਮ ਹੋ ਜਾਂਦੀ ਹੈ। ਤੁਹਾਨੂੰ ਸਿਰਫ ਆਪਣੇ ਕੱਲ੍ਹ ਵਾਲੇ ਵਰਜਨ ਤੋਂ ਬਿਹਤਰ ਬਣਨਾ ਹੈ। ਡਿਪਰੈਸ਼ਨ ਅਤੇ ਚਿੰਤਾ ਕਦੇ ਵੀ ਤੁਹਾਡੀ ਕਮਜ਼ੋਰੀ ਨਹੀਂ ਹੁੰਦੇ, ਇਹ ਸਿਰਫ ਇੱਕ ਅਦ੍ਰਿਸ਼ਟ ਅਧਿਆਪਕ ਹਨ ਜੋ ਤੁਹਾਨੂੰ ਸਿਖਾਉਂਦੇ ਰਹਿੰਦੇ ਹਨ ਆਪਣੀ ਜ਼ਿੰਦਗੀ ਨੂੰ ਕਿਵੇਂ ਸੰਭਾਲਣਾ ਹੈ, ਆਪਣੇ ਸੁਪਨਿਆਂ ਲਈ ਕਿਵੇਂ ਲੜਨਾ ਹੈ। ਯਾਦ ਰੱਖੋ, ਜਿਹੜਾ ਹਨੇਰਾ ਹੈ ਉਹ ਹਮੇਸ਼ਾ ਸਵੇਰ ਤੋਂ ਪਹਿਲਾਂ ਸਭ ਤੋਂ ਜ਼ਿਆਦਾ ਗਹਿਰਾ ਹੁੰਦਾ ਹੈ। ਰਾਤ ਨਾਲੋਂ ਜ਼ਿਆਦਾ ਸਵੇਰੇ ਗਹਿਰਾ ਹੁੰਦਾ ਹੈ, ਪਰ ਸਵੇਰ ਜ਼ਰੂਰ ਆਉਂਦੀ ਹੈ। ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ। ਜੇ ਵੀਡੀਓ 'ਚ ਕੋਈ ਵੀ ਲਾਈਨ, ਕੋਈ ਵੀ ਕਿੱਸਾ ਤੁਹਾਨੂੰ ਚੰਗਾ ਲੱਗਾ ਹੋਵੇ ਤਾਂ Comment ਕਰਕੇ ਜ਼ਰੂਰ ਦੱਸਣਾ ਤੇ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬਣੇ ਰਹਿਣਾ Tera Safar ਚੈਨਲ ਦੇ ਨਾਲ। ਛੇਤੀ ਹੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਵਿਚਾਰਾਂ ਦੇ ਨਾਲ। ਪੂਰੀ ਵੀਡੀਓ ਦੇਖਣ ਦੇ ਲਈ ਧੰਨਵਾਦ ਕਰਦੇ ਹਾਂ।